ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ। ਬਹੁਤ ਚੰਗੀਆਂ ਮੱਝਾਂ, ਟੌਪ ਦੇ ਨਗੀਨੇ ਦਿਖਾਉਣੇ ਆ ਤੁਹਾਨੂੰ। ਮੌੜ ਤੇ ਪਹੁੰਚੇ ਹੋਏ, ਪਿੱਠ ਪੁੜੇ ਦੀ ਚੰਗੀ ਆ। ਮੋੜ ਲਿਆ ਬਾਈ। ਥਣ ਲੇਵੇ ਦੀ ਸਾਫ ਆ, ਚੰਗੇ ਕੱਦ ਦੀ ਝੋਟੀ ਆ, ਬਹੁਤ ਵਧੀਆ ਝਾਂਜਰਾਂ ਵਾਲੀ, ਚੰਗੇ ਹਾਰ ਪਾਏ ਫੁੱਲਾਂ ਦੇ ਗਲ ਚ ਬਾਈ ਜੀ, ਬਹੁਤ ਵਧੀਆ। ਥਣ ਲੇਵੇ ਦੀ ਸਾਫ ਆ। ਹਾਂਜੀ ਬਾਈ ਜੀ, ਇੱਧਰ ਚੱਕੀ ਹਾਲ ਆ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਕਿਸ਼ਨਗੜ੍ਹ ਫਰਮਾਹੀ ਤੋਂ।
ਤੇ ਸੂਣ ਵਾਲੀ ਮੱਝ ਇਹ ਆਪਣੀ?
ਹਾਂਜੀ।
ਕਿਹੜੇ ਸੂਏ?
ਦੂਜੇ ਸੂਏ ਸੂਈ।
ਕੱਚੀ ਹੈਗਾ ਇਹਦੇ ਨਾਲ ਦੀ, ਹਨਾ?
ਹਾਂਜੀ ਹਾਂ, ਲੈਂਦੀ ਆ 15 ਕਿਲੋ।
ਤੇ ਕਿੰਨਾ ਕੁ ਦੁੱਧ ਪਾ ਤੇਰੇ ਹਿਸਾਬ ਚ?
ਪਹਿਲੇ ਸੂਏ 14 ਕਿਲੋ ਪਾਇਆ ਜੀ।
ਅੱਛਾ, ਕੀ ਰੇਟ ਕਰਤਾ?
2.10 ਆ ਜੀ।
2.10 ਆ। ਨੰਬਰ ਬੋਲ ਦੇ।
ਨੰਬਰ 77103 ਜੀ, 62970।
ਦੁਬਾਰੇ ਫੇਰ ਬੋਲ।
77103 62970।
ਹੋਰ ਵੀ ਆਪਣੀ ਮੱਝ ਕੋਈ?
ਹਾਂਜੀ, ਆ ਵੀ ਮੱਝਾਂ ਆਪਣੀ।
ਆਹ ਸੂਣ ਵਾਲੀ ਕਿਵੇਂ ਆ? ਕੋਈ ਨਹੀਂ, ਖੜੀ ਰਹਿਣ ਦੇ, ਖੜੀ ਰਹਿਣ। ਕਿਹੜੇ ਸੂਏ ਸੂਣ ਵਾਲੀ ਆ ਇਹ?
ਦੂਜੇ ਜੀ।
ਤੇ ਇਹਦਾ ਕੀ ਰੇਟ ਕਰਤਾ?
ਇਹਦਾ 1.40 ਜੀ।
40 ਰੇਟ ਹੈ ਇਹਦਾ। ਹੋਰ ਕਿਹੜੀ ਅੱਗੇ ਆਪਣੀ? ਆਹਾ, ਇਹ ਸੂਈ ਪਈ ਆ? ਕਿਹੜੇ ਸੂਏ?
ਇਹਦਾ ਚੌਥਾ ਸੂਆ ਜੀ।
ਕਿੰਨਾ ਕੁ ਦੁੱਧ ਦੇਊ ਤੇਰੇ ਹਿਸਾਬ ਚ ਇਹ?
ਪਾ ਦੂਗੀ ਜੀ 16 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ 15-18 ਦਿਨ।
15-18 ਦਿਨ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ 1.20।
1.20। ਤੇ ਆਹ ਅਗਲੀ ਵੀ ਆਪਣੀ ਆ?
ਨਾ, ਉਹ ਇੱਕ।
ਬਹੁਤ ਵਧੀਆ ਚੰਗੀ ਝੋਟੀ ਆ। ਆਪਣੀ ਹੈ ਬਾਈ ਜੀ ਇਹ? ਸੂਣ ਵਾਲੀ ਸੂਈ ਪਈ ਆ?
ਸੂਈ ਪਈ ਹੈ ਜੀ।
ਕਿਹੜੇ ਸੂਏ?
ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਹੋਈ ਹੈ ਝੋਟੀ ਬਾਈ ਜੀ, ਬਹੁਤ ਵਧੀਆ। ਕਿੰਨਾ ਦੁੱਧ ਹੈ ਵੀਰੇ ਬੋਲਾ ਹੁਣ?
12 ਕਿਲੋ ਬੋਲਾ ਜੀ।
ਕੀ ਰੇਟ ਕਰਿਆ ਇਹਦਾ?
ਇਹਦਾ 1.75 ਹੈ ਜੀ।
1.75। ਨੰਬਰ ਬੋਲ ਦਿਆ ਉਹਦਾ।
95016 ਜੀ, 80936।
ਹੋਰ ਵੀ ਮੱਝ ਆ ਕੋਈ ਕਹੀ?
ਹਾਂਜੀ, ਇੱਕ ਆ ਗਈ।
ਆ ਮੈਂ ਇਹਨੂੰ ਤੋਰ ਯਾਰ, ਵਧੀਆ। ਬਹੁਤ ਚੰਗੀਆਂ ਮੱਝਾਂ ਬਾਈ ਜੀ ਮੰਡੀ ਮੌੜ ਤੇ ਪਹੁੰਚੀਆਂ ਹੋਈਆਂ। ਬਹੁਤ ਹੀ ਵਧੀਆ ਟੌਪ ਦੇ ਨਗੀਨੇ। ਥਣ ਪੰਜ ਇੱਕ ਥੋੜਾ ਜਿਹਾ ਹੋਰ ਆਏ ਤੇ ਮੋੜ ਲਿਆ ਬਾਈ। ਵੱਡੇ ਅਡਰ ਦੀ ਮੱਝ ਆ ਬਾਈ ਜੀ।
ਥਣ ਲੇਵੇ ਦੀ ਸਾਫ ਆ, ਭਿੰਟ ਪੂੜੇ ਦੀ ਚੰਗੀ ਆ, ਖਾਤਾ ਠੀਕ ਠਾਕ। ਆ ਜਾ ਉਰਾ। ਇਹ ਸੂਈ ਪਈ ਆ?
ਹਾਂਜੀ, ਸੂਈ ਹੋਈ।
ਕਿਹੜੇ ਸੂਏ?
ਇਹ ਤੀਜਾ ਸੂਆ ਜੀ।
ਇਹ ਕਿੰਨਾ ਕੁ ਦੇਊ ਦੁੱਧ?
ਦੁੱਧ 14 ਕਿਲੋ ਤੋਂ ਬਾਹਰ ਆਈ ਜੀ।
ਇਹਦਾ ਕੀ ਰੇਟ ਕਰਤਾ?
ਇਹਦਾ 190 ਹੈ ਜੀ।
190। ਨੰਬਰ ਇੱਕ ਵਾਰੀ ਹੋਰ ਬੋਲ ਸਮਾਰ ਕੇ।
95016 ਜੀ, 80936।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਆ ਗਾਂ ਵਾਲੀ ਤਾਂ ਨਹੀਂ ਆਪਣੀ?
ਨਹੀਂ, ਇਹ ਨਹੀਂ।
ਬਹੁਤ ਚੰਗੀਆਂ ਮੱਝਾਂ ਬਾਈ ਜੀ ਮੰਡੀ। ਆਪਣੀ ਆ ਬਾਪੂ ਮੱਝ ਇਹ? ਕੀ ਰੇਟ ਕਰਤਾ ਇਹਦਾ?
170 ਜੀ।
ਕਿਹੜੇ ਸੂਏ ਸੂਈ ਪਈ ਆ ਇਹ? ਪਹਿਲਣ। 170 ਰੇਟ ਆ ਬਾਈ ਜੀ, ਕੱਦ ਕੁੱਦ ਵਧੀਆ, ਪਹਿਲੇ ਸੂਏ ਸੂਈ ਹੋਈ ਮੱਝ ਆ। ਨੰਬਰ ਯਾਦ ਆ ਬੋਲ ਦੇ।
95012 ਜੀ।
ਅੱਛਾ,
92।
ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਚੰਗੀ ਮੱਝ ਲਈ ਫਿਰਦਾ ਬਾਪੂ, ਵੱਡੇ ਆਰਡਰ ਵਾਲੀ। ਜੇ ਕਿਸੇ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਵੱਡੇ ਆਰਡਰ ਵਾਲੀ ਮੱਝ ਆ ਬਾਈ ਜੀ।
ਤਾਂ ਮੈਂ ਦੀ ਖਾਤਾ ਤਾਂ ਮੈਂ ਦੀ ਹੋਣਾ।
ਇਹ ਹੈ ਮੰਡੀ ਮੋੜ ਦਾ ਨਜ਼ਾਰਾ। ਪਿੱਛੇ ਲੰਡੀਆਂ ਖੜੀਆਂ, ਵਿੱਚੇ ਬੂਰੀਆਂ ਖੜੀਆਂ। ਦਿਖਾਉਣੇ ਆ ਬੂਰਾ ਸਾਹਣ ਤੁਹਾਨੂੰ। ਖੜਾ ਬੂਰਾ ਸਾਹਣ ਆਪਣਾ ਬਾਈ। ਇਹ ਕੀ ਰੇਟ ਕਰਿਆ? ਕਿਹੜੇ ਦਾ ਬੱਚਾ ਬੁੱਚਾ ਪਤਾ ਕੁਛ? ਅੱਛਾ, 160 ਰੇਟ ਆਇਆ ਹੈ। ਬਹੁਤ ਸੋਹਣਾ ਬੂਰਾ ਸਾਹਣ ਲੈ ਕੇ ਆਏ ਆ ਬਾਈ। ਟੈਸਟੀਕਲਾਂ ਸਾਫ ਆ ਬਾਈ ਜੀ, ਕੁੰਡਾ ਹੈਗਾ।
ਸ਼ੁਕਰੀਆ, ਮਿਹਰਬਾਨੀ, ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 9479983008। ਹੁੰਦੇ ਆ ਲਾਈਵ ਸੌਦੇ ਵੀਰੋ ਮੰਡੀ ਮੋੜ ਤੇ।
ਜ਼ਿਆਦੇ ਪੋਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।